ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤਿੰਨ ਵਿਸਾਖ ਦੋ ਹਜ਼ਾਰ ਸਤਾਰਾਂ ਬਿਕਰਮੀ ਗੁਰੂ ਸਾਹਿਬ ਕੀ ਆਖਦੇ ਨੇ? ਹਰ ਮੂਰਤ ਅਕਾਲ ਕਾਲ ਰਹਿਤ ਅਖਵਾਈਆ, ਦਿਆਲ ਦੀਨ ਦਿਆਲ ਵੱਡੀ ਵਡਿਆਈਆ, ਦਿਆਲ ਵੱਡੀ ਵਡਿਆਈਆ। ਹਰ ਮੂਰਤ ਅਲ ਬੇਪਰਵਾਹੀਆ, ਹਰ ਮੂਰਤ ਦਿਆਲ, ਹਰ ਮੂਰਤ ਦਿਆਲ ਅਗੰਮ ਅਥਾਹ ਬੇਪਰਵਾਹੀਆ। ਹਰ ਮੂਰਤ ਅਕਾਲ ਏਕਰ ਮੂਰਤ ਡੰਕਾ ਸ਼ਬਦ ਵਜਾਈਆ। ਹਰ ਮੂਰਤ ਅਕਾਲ, ਹਰ ਮੂਰਤ ਅਕਾਲ ਸੱਚਖੰਡ ਸਾਚੇ ਸੋਭਾ ਪਾਈਆ। ਹਰ ਮੂਰਤ ਦਿਆਲ ਥਿਰ ਕਰ ਸਾਚੇ ਆਸਣ ਲਾਈਆ। ਹਰ ਮੂਰਤ ਅਕਾਲ ਬ੍ਰਹਮੰਡ ਖੰਡ ਕਰੇ ਰੁਸ਼ਨਾਈਆ। ਹਰ ਮੂਰਤ ਦਿਆਲ ਲੋਆਂ ਪੁਰੀਆਂ ਵੰਡ ਵੰਡਾਈਆ। ਹਰ ਮੂਰਤ ਅਕਾਲ ਲੋਕ ਮਾਤ ਵੇਸ ਵਟਾਈਆ। ਹਰ ਮੂਰਤ ਅਕਾਲ ਬ੍ਰਹਮਾ ਵਿਸ਼ਨ ਮਹੇਸ਼ ਸੇਵਾ ਲਾਈਆ। ਹਰ ਮੂਰਤ ਅਕਾਲ ਨਰ ਨਰੇਸ਼ ਨਰ ਨਾਰਾਇਣ ਅਖਵਾਈਆ। ਹਰ ਮੂਰਤ ਦਿਆਲ ਮੁੱਛ ਦਾੜੀ ਨਾ ਕਿਸੇ ਕੇਸ, ਸੀਸ ਜਗਦੀਸ਼ ਨਾ ਮੁੰਡ ਮੁੰਡਾਈਆ। ਹਰ ਮੂਰਤ ਅਕਾਲ ਦੋ ਜਹਾਨਾਂ ਦਰ ਦਰਵੇਸ਼, ਹਰ ਮੂਰਤ ਦਿਆਲ, ਨਿਰਗੁਣ ਸਰਗੁਣ ਅਵਲੜਾ ਵੇਸ, ਪਾਰ ਬ੍ਰਹਮ ਪ੍ਰਭ ਰੂਪ ਵਟਾਈਆ। ਹਰ ਮੂਰਤ ਅਕਾਲ,
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਏਕਾ ਦਾਤਾ ਆਪ ਅਖਵਾਈਆ। ਹਰ ਮੂਰਤ ਅਕਾਲ, ਲੋਕ ਮਾਤ ਪਸਾਰਿਆ। ਹਰ ਮੂਰਤ ਦਿਆਲ, ਤ੍ਰੈ ਗੁਣ ਮਾਇਆ ਤਤ ਪਿਆਰਿਆ। ਹਰ ਮੂਰਤ ਅਕਾਲ, ਪੰਚਮ ਨਾਤਾ ਜੋੜ ਜੁੜਾ ਰਿਹਾ। ਹਰ ਮੂਰਤ ਦਿਆਲ, ਮਨ ਮਤ ਬੁੱਧ ਨਾਤਾ ਚਰਨ ਬੰਧਾ ਰਿਹਾ। ਹਰ ਮੂਰਤ ਅਕਾਲ, ਘਰ ਵਿੱਚ ਘਰ ਬੰਕ ਸੁਹਾਲਿਆ। ਹਰ ਮੂਰਤ ਦਿਆਲ, ਅਨਹਦ ਵਾਜਾ ਸ਼ਬਦ ਵਜਾ ਲਿਆ। ਹਰ ਮੂਰਤ ਅਕਾਲ, ਸਾਚੇ ਤਖਤ ਰਾਜਨ ਰਾਜਾ ਆਪ ਅਖਵਾਰਿਆ। ਹਰ ਮੂਰਤ ਦਿਆਲ, ਲੱਖ ਚੁਰਾਸੀ ਸਵਾਰੇ ਕਾਜਾ, ਘੜ ਭਾਂਡੇ ਵੇਖ ਵਖਾਰਿਆ। ਹਰ ਮੂਰਤ ਅਕਾਲ, ਆਪੇ ਹੋਏ ਗਰੀਬ ਨਿਵਾਜ਼ਾ, ਗਰੀਬ ਨਿਮਾਣੇ ਗਲੇ ਲਗਾ ਰਿਹਾ। ਹਰ ਮੂਰਤ ਅਕਾਲ, ਸ਼ਬਦ ਅਗੰਮੀ ਮਾਰੇ ਵਾਜਾ, ਤਾਰ ਸਿਤਾਰ ਆਪ ਹਿਲਾਰਿਆ। ਹਰ ਮੂਰਤ ਅਕਾਲ, ਜੁਗਾ ਜੁਗੰਤਰ ਰਚਿਆ ਕਾਜਾ, ਤ੍ਰੈ ਭਵਨ ਵੇਖ ਵਖਾਰਿਆ। ਹਰ ਮੂਰਤ ਦਿਆਲ, ਅਸਵ ਰਖੇ ਏਕਾ ਤਾਜਾ, ਦੈ ਦਿਸ਼ਾ ਆਪ ਦੌੜਾ ਰਿਹਾ। ਹਰ ਮੂਰਤ ਅਕਾਲ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਆਪਣਾ ਬਿਰਦ ਰਖਾ ਲਿਆ। ਹਰ ਮੂਰਤ ਅਕਾਲ, ਗਹਿਰ ਗੰਭੀਰ ਸਮਾਇਆ। ਹਰ ਮੂਰਤ ਦਿਆਲ, ਆਦਿ ਅੰਤ ਭੇਵ ਨ ਰਾਇਆ। ਹਰ ਮੂਰਤ ਅਕਾਲ, ਅੰਮ੍ਰਿਤ ਬਖਸ਼ੇ ਸਾਚਾ ਸੀਰ, ਦਰ ਕਰ ਸਾਚੇ ਜਾਮ ਪਿਆਇਆ। ਹਰ ਮੂਰਤ ਦਿਆਲ, ਲੇਖਾ ਜਾਣੇ ਸ਼ਾਹ ਫਕੀਰ, ਗੁਰੂ ਪੀਰ ਅਵਤਾਰ ਸੇਵਾ ਲਾਇਆ। ਹਰ ਮੂਰਤ ਅਕਾਲ ਲੱਖ ਚੁਰਾਸੀ ਮਾਰੇ ਜ਼ੰਜੀਰ, ਨਿਰਗੁਣ ਸਰਗੁਣ ਬੰਧਨ ਪਾਇਆ। ਹਰ ਮੂਰਤ ਦਿਆਲ ਸ਼ਬਦ ਚਲਾਏ ਏਕਾ ਤੀਰ, ਤਿੱਖੀ ਮੁਖੀ ਧਾਰ ਬੰਦਾਇਆ। ਹਰ ਮੂਰਤ ਦਿਆਲ ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਤਰ। ਜੁਗਾ ਜੁਗੰਤਰ ਗੁਰਮੁਖਾਂ ਵੇਖੇ ਆਤਮ ਭੁਖੀ, ਦੇ ਦਰਸ ਤਰਸ ਕਮਾਇਆ। ਹਰ ਮੂਰਤ ਅਕਾਲ ਰੋਗ ਸੋਗ ਵਿੱਚ ਨਾ ਆਇਆ।
ਹਰ ਪੁਰਖ ਨਿਰੰਜਨ ਸੱਚ ਮਲਾ, ਸਿਫਤੀ ਸਿਫਤ ਆਪ ਸਲਾਹਿਦਾ, ਏਕੰਕਾਰਾ ਬਣ ਮਲਾ, ਸਾਚਾ ਬੇੜਾ ਆਪ ਚਲਾ, ਨਿਸ਼ ਅੱਖਰ ਵਖਰ ਆਪ ਪੜਾਇਦਾ। ਸ੍ਰੀ ਭਗਵਾਨ ਵਸੇ ਸਾਚੇ ਥਾਂ, ਥਾਂ ਸਨੰਤ ਸੋਭਾ ਪਾਇਂਦਾ। ਅਬਨਾਸ਼ੀ ਕਰਤਾ ਆਪੇ ਕਰੇ ਸੱਚ ਨਿਆ, ਸ਼ਾਹ ਭੂਪ ਆਪ ਅਖਵਾਇਂਦਾ। ਪਾਰ ਬ੍ਰਹਮ ਮੇਲ ਮਲਕਾ ਨਾ, ਨਾਮ ਨਿਧਾਨਾ ਝੋਲੀ ਪਾਇਂਦਾ। ਅਲਖ ਅਗੋਚਰ ਕਿਸੇ ਨਾ ਆਇਂਦਾ। ਜੁਗਾ ਜੁਗੰਤਰ ਖੇਲ ਅਪਾਰ, ਆਪ ਆਪਣਾ ਰੂਪ ਵਟਾਇਂਦਾ। ਰੱਬ ਬ੍ਰਹਮਾ ਵਿਸ਼ਨ ਸ਼ਿਵ ਕਰ ਪਿਆਰ, ਸ਼ਬਦ ਸ਼ਬਦੀ ਨਾਦ ਵਜਾਇਂਦਾ। ਤ੍ਰੈ ਗੁਣ ਮਾਇਆ ਭਰ ਭੰਡਾਰ, ਏਕਾ ਤਤ ਵਖਾਇਂਦਾ। ਆਪ ਆਪਣੀ ਰਤ ਤਰਾਇਂਦਾ। ਸਰਬ ਕਲਾ ਸਮਰੱਥ ਪੁਰਖ ਨਿਰੰਕਾਰ, ਤਹਿਤ ਖੇਲ ਖਲਾਇਂਦਾ। ਲੋ ਪੁਰੀਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਅਟਲ ਲਏ ਉਸਾਰ, ਬ੍ਰਹਮੰਡਾਂ ਖੰਡਾਂ ਅਟਲ ਲਏ ਉਸਾਰ। ਆਪ ਆਪ ਆਪਣੀ ਬੰਤ ਬਣਾਇਂਦਾ, ਦੀਵਾ ਬਾਤੀ ਕਰ ਉਜਾਰ। ਆਪਣੀ ਬੰਤ ਬਣਾਇਂਦਾ, ਦੀਵਾ ਬਾਤੀ ਕਰ ਉਜਾਰ। ਜੋਤ ਡਗਮਗ ਜੋਤ ਡਗਮਗਾਇਂਦਾ। ਕਮਲਾ ਪਾਤੀ ਕਮਲਾ ਪਾਤੀ ਕਮਲਾ ਪਤੀ ਮੀਤ ਮਰਾਰ। ਦਰ ਕਰ ਸਾਚੇ ਮਿਲ ਬਣਾਏ, ਦਰ ਕਰ ਸਾਚੇ ਮਿਲ ਬਣਾਇਂਦਾ। ਜੋਤੀ ਜੋਤ ਸਰੂਪ ਹਰ ਦਾ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਆਪਣੀ ਜੋਤ ਧਰ, ਆਪ ਆਪਣੇ ਰੰਗ ਰੰਗਾਇਨਾ ਰੰਗ, ਆਪ ਆਪਣੇ ਰੰਗ ਰੰਗਾਇਨਾ ਰੰਗ ਰੰਗੀਲਾ ਹਰ ਕਰਤਾਰਾ, ਰੰਗੀਲਾ ਹਰ ਕਰਤਾਰਾ। ਬ੍ਰਹਮਾ ਵਿਸ਼ਨ ਸ਼ਿਵ ਬੈ ਜਨਾਈਆ, ਬ੍ਰਹਮਾ ਵਿਸ਼ਨ ਸ਼ਿਵ ਬੈ ਜਨਾਈਆ। ਆਪੇ ਬੰਨੇ ਆਪਣੀ, ਆਪੇ ਬੰਨੇ ਆਪਣੀ ਧਾਰਾ, ਨਿਰਗੁਣ ਸਰਗੁਣ ਖੇਲ ਖਲਾਈ ਧਾਰਾ, ਨਿਰਗੁਣ ਸਰਗੁਣ ਖੇਲ ਖਲਾਈਆ। ਆਪੇ ਦੇਵਈਆ, ਆਪੇ ਦੇਵੇ ਸਤ ਪਨਾਰਾ, ਸਤ ਸਤਵਾਦੀ ਆਵਰਤਾਈਆ ਵੇ ਸਤ ਪਨਾਰਾ, ਸਤ ਸਤਵਾਦੀ ਆਵਰਤਾਈਆ। ਆਪੇ ਦਾ ਆਪੇ ਦੇਵੇ ਸ਼ਬਦ ਹੁਲਾਰਾ, ਆਪਣੀ ਬੂਝ ਦੇਵੇ ਸ਼ਬਦ ਹੁਲਾਰਾ, ਆਪਣੀ ਬੂਝ ਆਪ ਵਜਾਈਆ। ਧੂਆਂ ਧਾਰਾ ਸੁਨ ਅਗੰਮ ਆਪ ਸਮਾਈਆ, ਆਪ ਸਮਾਈਆ। ਆਪੇ ਕਰੇ ਪਾਰ ਕਿਨਾਰਾ ਅਵਿਕਾਰ, ਆਪੇ ਕਰੇ ਪਾਰ ਕਿਨਾਰਾ ਅਵਿਕਾਰ। ਆਪਣਾ ਖੇਲ ਖਲਾ, ਆਪਣਾ ਖੇਲ ਖਲਾਈਆ। ਆਪੇ ਜੀਵ ਜੰਤ ਮਨ ਵਰਤਾਰਾ ਆਈਆ, ਆਪੇ ਜੀਵ ਜੰਤ ਮਨ ਵਰਤਾਰਾ। ਲੱਖ ਚੌਰਾਸੀ ਝੋਲੀ ਪਾਈਆ। ਜੋਤੀ ਜੋਤ ਸਰੂਪ ਆਪ ਆਪਣੀ ਜੋਤ ਧਰ। ਪੁਰਖ ਅਕਾਲਾ ਦੀਨ ਦਿਆਲਾ, ਆ ਨਿਰੰਜਨ ਦਰਦ ਦੁਖ ਭੈ ਭੰਜਨ, ਦੀਨਾ ਨਾਥ ਦਇਆ ਕਮਾਈਆ। ਸਾਚੀ ਵਸਤ ਨਾਮ ਅਨਮੋਲ, ਸਾਚੀ ਵਸਤ ਨਾਮ ਅਮੋਲਕ, ਸੋ ਪੁਰਖ ਨਿਰੰਜਨ ਹੱਥ ਰਖਾਇਂਦਾ। ਹਰ ਪੁਰਖ ਨਿਰੰਜਨ ਤੋਲੇ ਏਕਾ ਤੋਲ, ਸਾਚਾ ਕੰਡਾ ਆਪ ਉਠਾਇਂਦਾ। ਏਕੰਕਾਰਾ ਬੋਲ ਆਪਣੀ ਥਨ ਆਪ ਚਲਾਇਂਦਾ। ਆਦਿ ਨਿਰੰਜਨ ਸਦਾ ਅਡੋਲ, ਜੁਗਾ ਜੁਗੰਤਰ ਨਾ ਕੋਇ ਬੁਲਾਇਂਦਾ। ਸ੍ਰੀ ਭਗਵਾਨ ਵਸੇ ਕੋਲ, ਵਿਛੜ ਕਦੇ ਨਾ ਜਾਇਂਦਾ। ਅਬਿਨਾਸ਼ੀ ਕਰਤਾ ਰਿਹਾ ਮੌਲ, ਰੂਪ ਰੰਗ ਨਾ ਕੋਈ ਵਖਾਇਂਦਾ। ਪਾਰ ਬ੍ਰਹਮ ਬ੍ਰਹਮ ਉਲਟਾ ਕਰੇ ਕੌਲ, ਅੰਮ੍ਰਿਤ ਆਪਣਾ ਜਾਮ ਪਰਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਹਰ। ਨਿਰਗੁਣ ਦਾਤਾ ਨਿਰਾਕਾਰ, ਕਰੇ ਖੇਲ ਅਪਰ ਅਪਾਰ। ਆਪ ਆਪਣੀ ਆਪ ਆਪਣੀ ਰੇਖ ਉਪਜਾਇਂਦਾ। ਆਪੇ ਕਵਲ ਆਪੇ ਅੰਮ੍ਰਿਤ ਰਸ, ਆਪ ਆਪਣਾ ਵਿੱਚ ਟਕਾਈਆ। ਆਪੇ ਤ੍ਰੈਗੁਣ ਮੇਲਾ ਕਰੇ ਹੱਸ ਹੱਸ, ਆਪ ਆਪਣਾ ਬੰਧਨ ਪਾਈਆ। ਆਪੇ ਪੰਜ ਤਤ ਪਿਆਰ ਕਰੇ ਨਸ ਨਸ, ਦਰ ਕਰ ਸਾਚੇ ਜੋੜ ਜੋੜਾਈਆ। ਆਪੇ ਬ੍ਰਹਮ ਮਾਰਗ ਰਿਹਾ ਦਸ, ਚਾਰੇ ਵੇਦ ਕਰੇ ਪੜਾਈਆ। ਆਪੇ ਸ਼ਬਦ ਨਰੀ ਆਪੇ ਸ਼ਬਦ ਤੀਰ ਨਿਰਾਲਾ ਮਾਰੇ ਕਸ, ਚਾਰੇ ਮੁਖ ਮੁਖ ਪਵਾਈਆ। ਆਪੇ ਹਿਰਦੇ ਹਰ ਹਰ ਜਾਏ ਵਸ, ਹਰ ਜੂ ਹਰ ਮੰਦਰ ਡੇਰਾ ਲਾਈਆ। ਆਪੇ ਕਰੇ ਪ੍ਰਕਾਸ਼ ਕੋਟਨ ਰਵ ਸਸ, ਜੋਤ ਜੋਤੀ ਨੂਰ ਨੂਰ ਵਿੱਚ ਟਕਾਈਆ। ਆਪੇ ਬਾਸ਼ਕ ਤਸ਼ਕਾ ਮਾਰੇ ਡਸ, ਵਿਸ਼ ਆਤਮ ਆਪ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਹਰ, ਆਪੇ ਜਾਣੇ ਆਪਣੀ ਧਾਰ। ਆਦਿ ਜੁਗਾਦਿ ਖੇਲ ਅਪਾਰ, ਇੱਕ ਇਕੱਲਾ ਆਪ ਕਰਾਈਆ। ਇੱਕ ਇਕੱਲਾ ਸ੍ਰੀ ਭਗਵਾਨ, ਦੂਸਰ ਸੰਗ ਨਾ ਕੋਈ ਰਖਾਇਂਦਾ। ਸੱਚਖੰਡ ਦੁਆਰੇ ਵਸਤਰਹਾਰਾ, ਸੱਚ ਮਕਾਨ ਚਾਰ ਦਵਾਰ ਨਾ ਕੋਈ ਬਣਾਇਂਦਾ, ਨਾ ਕੋਈ ਚਲਾ ਤੀਰ ਕਮਾਨ। ਸ਼ਸਤਰ ਬਸਤਰ ਨਾ ਕੋਈ ਸਜਾਇਂਦਾ, ਨਾ ਕੋਈ ਜੋਧਾ ਸੂਰਬੀਰ ਬਲਵਾਨ, ਦੂਸਰ ਰੰਗ ਨਾ ਕੋਈ ਰੰਗਾਇਂਦਾ। ਇੱਕ ਇਕੱਲਾ ਵਾਲੀ ਦੋ ਜਹਾਨ, ਆਪ ਆਪਣਾ ਬਲ ਧਰਾਇਂਦਾ। ਪਵਨ ਪਾਣੀ ਸਰਬ ਲੱਖ ਚ ਲੱਖ ਚੁਰਾਸੀ ਜੀਵ ਜੰਤ, ਨਿਰਗੁਣ ਜੋਤੀ ਆਪ ਟਕਾਇਂਦਾ। ਚੁਰਾਸੀ ਜੀਵ ਜੰਤ ਨਿਰਗੁਣ ਜੋਤੀ ਆਪ ਟਕਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਵਸਨਹਾਰਾ ਸਾਚੇ ਘਰ, ਕਰ ਸਾਚੇ ਸੋ ਪਾਇਂਦਾ। ਦਰ ਕਰ ਸਾਚਾ ਹਰ ਭਗਵੰਤ, ਏਕਾ ਏਕ ਸੁਹਾਇਂਦਾ। ਲੇਖਾ ਜਾਣੇ ਆਦ ਅੰਤ, ਜੁਗ ਜੁਗ ਆਪਣਾ ਵੇਸ ਵਟਾਇਂਦਾ। ਲੇਖਾ ਜਾਣੇ ਸਾਧ ਸੰਤ, ਸਤਿਗੁਰ ਆਪਣੀ ਖੇਲ ਕਰਾਇਂਦਾ। ਲੇਖਾ ਜਾਣੇ ਸਾਧ ਸੰਤ, ਸਤਿਗੁਰ ਆਪਣੀ ਖੇਲ ਕਰਾਇਂਦਾ। ਆਪੇ ਗੜ ਪੰਜ ਵਿਕਾਰਾ ਆਪਣਾ ਤਨ ਉਪਾਇਂਦਾ। ਆਪੇ ਕਾਇਆ ਚੋਲੀ ਰੰਗੇ ਰੰਗਤ, ਰੰਗ ਮਜੀਠੀ ਇੱਕ ਰੰਗਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਆਦਿ ਜੁਗਾਦਿ ਖੇਲ ਅਪਾਰਾ, ਕਰੇ ਕਰਾਏ ਕਰਨੇ ਹਾਰਾ। ਕਰਤਾ ਪੁਰਖ ਨਾਉ ਤਰਾਇਂਦਾ, ਕਰਤਾ ਪੁਰਖ ਕਹਿੰਦਾ। ਦੂ ਜਹਾਨਾ ਆਪੇ ਰਸੀਆ ਭੋਗੇ ਭੋਗ, ਆਪਣੀ ਰਚਨਾ ਆਪ ਰਚਾਇਂਦਾ। ਆਦਿ ਜੁਗਾਦ ਜੁਗਾ ਜੁਗ ਵਿਜੋਗ, ਆਪਣਾ ਆਪਣੇ ਹੱਥ ਰਖਾਇਂਦਾ। ਆਪੇ ਲੇਖਾ ਜਾਣੇ ਚੌਦਾਂ ਲੋਕ, ਲੋਕ ਪਰਲੋਕ ਆਪਣੀ ਖੇਲ ਕਰਾਇਂਦਾ। ਬ੍ਰਹਮਾ ਵੇਤਾ ਆਪ ਸਮਝਾਇਂਦਾ, ਬ੍ਰਹਮਾ ਵੇਤਾ ਆਪ ਸਮਝਾਇਂਦਾ। ਆਪੇ ਜਾਣੇ ਮੁਕਤ ਮੋਖ, ਆਪੇ ਜਾਣੇ ਮੁਕਤ ਮੋਖ। ਜੂਨ ਅਜੂਨੀ ਫੇਰਾ ਪਾਇਂਦਾ, ਆਪ ਜੂਨ ਅਜੂਨੀ ਫੇਰਾ ਪਾਇਂਦਾ। ਆਪੇ ਜਾਣੇ ਮੁਕਤ ਮੋਖ, ਆਪੇ ਜਾਣੇ ਮੁਕਤ ਮੋਖ। ਜੂਨ ਅਜੂਨੀ ਦਾ ਜੋਤੀ ਜੋਤ ਸਰੂਪ ਹਰ, ਜੂਨ ਅਜੂਨੀ ਦਾ ਜੋਤੀ ਜੋਤ ਸਰੂਪ ਹਰ। ਆਪ ਆਪਣੀ ਕਿਰ ਜੋਤ, ਆਪ ਆਪਣੀ ਕਿਰ ਜੋਤ ਹਰ। ਜੋਤੀ ਨੂਰ ਡਗਮਗਾਇਂਦਾ, ਜੋਤੀ ਹਰ, ਜੋਤੀ ਨੂਰ ਡਗਮਗਾਇਂਦਾ। ਜੋਤੀ ਨੂਰ ਨੂਰ ਨਿਰਾਲਾ, ਨੂਰ ਨੂਰ ਨਿਰਾਲਾ ਏਕਾ ਏਕਾ ਜੋਤੀ ਨੂਰ ਨੂਰ ਜੋਤੀ ਨੂਰ ਨੂਰ ਉਜਾਲਾ, ਏਕ ਏਕਾ ਰੰਗ ਰੰਗਾਈਆ ਜੁਆਲਾ, ਏਕ ਏਕਾ ਰੰਗ ਰੰਗਾਈਆ, ਜੁਗਾ ਜਗੰਤਰ ਵਲੜੀ ਚਾਲਾ, ਜੁਗਾ ਜਗੰਤਰ ਵਲੜੀ ਚਾਲਾ, ਭੇਵ ਅਭੇਦਾ ਭੇਵ ਛੁਪਾਈਆ, ਆਪੇ ਜਾਣੇ, ਭੇਵ ਅਭੇਦਾ ਭੇਵ ਛੁਪਾਈਆ, ਆਪੇ ਜਾਣੇ ਆਪਣੀ ਮਾਲਾ ਆਪ ਆਪਣਾ ਨਾਉ ਤਰਾਈਆ, ਆਪਣੀ ਮਾਲਾ ਆਪ ਆਪਣਾ ਨਾਉ ਤਰਾਈਆ, ਆਪੇ ਕੇ ਏਕੇ ਸੱਚ ਸੱਚੀ ਧਰਮਸ਼ਾਲਾ, ਸੱਚਖੰਡ ਦੁਆਰ, ਸੱਚ ਸੱਚੀ ਧਰਮਸ਼ਾਲਾ, ਸੱਚਖੰਡ ਦੁਆਰੇ ਸੋਭਾ ਪਾਈਆ, ਅਰੇ ਸੋਭਾ ਪਾਈਆ, ਆਪੇ ਲਖ ਚੌਰਾਸੀ ਫਲ ਲਗਾਏ ਕਾਇਆ ਡਾਲਾ, ਫਲ ਪਰਵਾਰੀ ਆਪੇ ਲਖ ਚੌਰਾਸੀ ਫਲ ਲਗਾਏ ਕਾਇਆ ਡਾਲਾ, ਫਲ ਪਰਵਾਰੀ ਆ ਮੈਂ ਕਾਈਆ, ਆਪੇ ਅਨਹਦ ਮੈਂ ਕਾਈਆ, ਆਪੇ ਅਨਹਦ ਨਾਦ ਵਜਾਏ ਤਾਲਾ, ਤਾਲ ਤਲਵਾਰਾ, ਨਾਦ ਵਜਾਏ ਤਾਲਾ, ਤਾਲ ਤਲਵਾਰਾ ਆਪਣੇ ਹੱਥ ਰਖਾਈਆ।